ਜਦੋਂ ਆਪਾਂ ਆਸਾ ਦੀ ਵਾਰ ਸੁਣਦੇ ਹਾਂ ਜਾਂ ਪੜ੍ਹਦੇ ਹਾਂ ਤੇ ਉਹਦੇ ਜਿਹੜੇ ਛੱਕੇ ਆ ਨਾ, ਗੁਰੂ ਰਾਮਦਾਸ ਮਹਾਰਾਜ ਦੇ ਲਿਖੇ ਹੋਏ ਨੇ, ਉਹਨਾਂ ਦੇ ਅੰਦਰ ਇੱਕ ਬੜਾ ਕੀਮਤੀ ਬਚਨ ਆਉਂਦਾ ਵੀ ਵੈਸੇ ਤਾਂ ਮਹਾਂਪੁਰਖਾਂ ਦੇ ਸਾਰੇ ਬਚਨ ਕੀਮਤੀ ਹੁੰਦੇ ਆ, ਪਰ ਆਮ ਬੰਦੇ ਦੀ ਸਮਝ ਵਿੱਚ ਨਹੀਂ ਆਉਂਦੇ। ਉੱਤਮ ਸ਼ਲੋਕ ਸਾਧ ਕੇ ਬਚਨ, ਤੇ ਉੱਤਮ ਬਚਨਾਂ ਨੂੰ ਸਮਝਣ ਵਾਸਤੇ ਮੱਤ ਵੀ ਉੱਤਮ ਚਾਹੀਦੀ ਆ। ਤੇ ਉਹਦੇ 'ਚ ਇੱਕ ਬਚਨ ਆਉਂਦਾ ਗੁਰੂ ਰਾਮਦਾਸ ਸੋਢੀ ਪਾਤਸ਼ਾਹ ਜੀ ਦਾ ਕਿ ਹਰ ਅੰਮ੍ਰਿਤ ਭਗਤ ਭੰਡਾਰ ਹੈ, ਕਿ ਰੱਬ ਜਿਹੜਾ ਨਾ ਇੱਕ ਅੰਮ੍ਰਿਤ ਦਾ ਭੰਡਾਰ ਵਾ, ਅੰਮ੍ਰਿਤ ਦਾ ਖਜ਼ਾਨਾ ਪਰਮੇਸ਼ਰ ਵਾ। ਜਾਂ ਕਹਿ ਲਓ ਜੇ ਪਰਮੇਸ਼ਰ ਨੂੰ ਦੇਖਣਾ ਹੋਵੇ ਪਰਮੇਸ਼ਰ ਕੀ ਹੈ ਤੇ ਅੰਮ੍ਰਿਤ ਵਾ। ਕਬੀਰ ਸਾਹਿਬ ਕਹਿੰਦੇ ਮੈਨੂੰ ਉਹ ਭੰਡਾਰਾ ਮਿਲ ਗਿਆ ਤੇ ਮੈਂ ਬੜਾ ਹੀ ਪੀਣ ਦਿਆਂ ਤੇ ਬਹੁਤਾ ਹੀ ਆਨੰਦ 'ਚ ਬੈਠਾ। ਵੱਡੇ ਭਾਗ ਤੈਂ ਪਾਇਓ ਤੂੰ ਭਰ ਭਰ ਪੀਓ ਕਬੀਰ। ਗੁਰਮਤਿ ਨੇ ਰੱਬ ਦੀ ਜਿਹੜੀ ਵਿਖਿਆ ਵਿਆਖਿਆ ਕੀਤੀ ਆ ਉਹ ਅੰਮ੍ਰਿਤ ਵਿੱਚ ਹੀ ਕੀਤੀ ਆ। ਤੇ ਉਹ ਗੁਰੂ ਰਾਮਦਾਸ ਕਹਿੰਦੇ ਨੇ ਜੇ ਪਰਮੇਸ਼ਰ ਇੱਕ ਅੰਮ੍ਰਿਤ ਦਾ ਭੰਡਾਰ ਵਾ, ਜਿੱਦਾਂ ਸਰਕਾਰਾਂ ਨਹੀਂ ਅਨਾਜ ਇਕੱਠਾ ਕਰ ਲੈਂਦੀਆਂ ਤੇ ਉਹਨੂੰ ਕਹਿੰਦੇ ਇੱਥੇ ਭੰਡਾਰ ਇਕੱਠਾ ਕੀਤਾ ਸੀ, ਐਫ ਸੀ ਆਈ ਹੋਏ ਜਾਂ ਹੋਰ ਜਿਹੜੇ ਸਾਡੇ ਗੋਦਾਮ ਨੇ। ਕਹਿਣ ਲੱਗੇ ਜਿਹੜਾ ਅੰਮ੍ਰਿਤ ਦਾ ਭੰਡਾਰ ਵਾ ਨਾ ਪਰਮੇਸ਼ਰ ਆ, ਹਰ ਅੰਮ੍ਰਿਤ ਭਗਤ ਭੰਡਾਰ ਹੈ। ਤੇ ਉਹ ਭੰਡਾਰਾ ਹੈ ਕਿੱਥੇ ਆ? ਜਿੱਦਾਂ ਸਰਕਾਰਾਂ ਦੇ ਗੋਦਾਮਾਂ ਦਾ ਸਾਨੂੰ ਪਤਾ ਵੀ ਸ਼ਹਿਰੋਂ ਬਾਹਰ-ਬਾਹਰ ਸਰਕਾਰੀ ਗੋਦਾਮ ਵਾ, ਤੇ ਜਿਹੜਾ ਰੱਬ ਦਾ ਅੰਮ੍ਰਿਤ ਵਾ ਉਹ ਕਿੱਥੇ ਆ? ਜਿਹਨੂੰ ਸੁਰ ਨਰ ਮੁੰਨ ਜਨ ਅੰਮ੍ਰਿਤ ਖੋਜਦੇ, ਉਹ ਲੱਭਦੇ ਰਹੇ, ਪਰ ਜਦੋਂ ਪਤਾ ਨਾ ਹੋਵੇ ਤੇ ਫਿਰ ਲੱਭਣਾ ਵੀ ਬੜਾ ਮੁਸ਼ਕਲ ਹੁੰਦਾ ਵਾ। ਤੇ ਗੁਰੂ ਰਾਮਦਾਸ ਕਹਿੰਦੇ ਨੇ ਗੁਰ ਸਤਿਗੁਰ ਪਾਸੇ RAM ਰਾਜੇ। ਗੁਰ ਸਤਿਗੁਰ, ਇਹ ਜਿੱਥੇ ਗੁਰ ਤੇ ਸਤਿਗੁਰ ਇਕੱਠਾ ਹੋਊਗਾ ਨਾ, ਗੁਰ ਸਤਿਗੁਰ ਕਾ, ਗੁਰ ਸਤਿਗੁਰ ਕਾ, ਗੁਰ ਮਾਇਨੇ ਵੱਡਾ, ਜਦੋਂ ਗੁਰੂ ਸਾਹਿਬ ਆਪ ਤੋਂ ਵੱਡੇ ਗੁਰੂ ਦੀ ਗੱਲ ਕਰਦੇ ਆ ਤੇ ਉੱਥੇ ਫਿਰ ਨਾਂ ਨਹੀਂ ਲਿਖਦੇ। ਗੁਰੂ ਅਮਰ ਗੁਰੂ ਰਾਮਦਾਸ ਸੋਢੀ ਪਾਤਸ਼ਾਹ ਗੁਰੂ ਅਮਰਦਾਸ ਦਾ ਨਾਂ ਨਹੀਂ ਲਿਖਦੇ, ਉੱਥੇ ਕਹਿੰਦੇ ਨੇ ਗੁਰ ਸਤਿਗੁਰ ਪਾਸੇ, ਵੱਡੇ ਸਤਿਗੁਰਾਂ ਦੇ ਪਾਸ ਸੀ ਇਹ ਤਾਂ, ਹੈ ਨਾ। ਮਾਰਗ ਪੰਥ ਚੱਲੇ ਗੁਰ ਸਤਿਗੁਰ, ਦੇਖੋ ਨਾਂ ਨਹੀਂ ਲਿਖਿਆ, ਕਹਿਣਗੇ ਮਾਰਗ ਪੰਥ ਚੱਲੇ ਗੁਰ ਸਤਿਗੁਰ, ਵੱਡੇ ਸਤਿਗੁਰੂ ਜੀ, ਕਿਉਂਕਿ ਆਪ ਤੋਂ ਵੱਡੇ ਜਿਹੜਾ ਪਿਤਾ ਹੋਵੇ, ਭਰਾ ਹੋਵੇ, ਉਹਨੂੰ ਅਸੀਂ ਭਾਜੀ ਬੋਲਦੇ ਹਾਂ, ਪਿਤਾ ਜੀ ਕਹਿੰਦੇ ਆ, ਪਾਪਾ ਜੀ ਕਹਿੰਦੇ ਆ, ਨਾਂ ਨਹੀਂ ਲਿਆ ਜਾਂਦਾ। ਇੱਥੇ ਵੀ ਗੁਰੂ ਰਾਮਦਾਸ ਸੋਢੀ ਪਾਤਸ਼ਾਹ ਕਹਿੰਦੇ ਨੇ ਗੁਰ ਸਤਿਗੁਰ ਪਾਸੇ, ਪਾਸੇ ਮਾਇਨੇ ਕੋਲ, ਗੁਰ ਸਤਿਗੁਰ ਮਾਇਨੇ ਵੱਡੇ ਗੁਰਾਂ ਦੇ ਕੋਲ। ਉਹਨਾਂ ਵਾਸਤੇ ਵੱਡੇ ਗੁਰੂ ਕੌਣ ਸਨ? ਗੁਰੂ ਅਮਰਦਾਸ ਜੀ। ਤੇ ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਹੁਣ ਜਿਹੜਾ ਰੱਬ ਰੂਪੀ ਭੰਡਾਰ ਵਾ ਅੰਮ੍ਰਿਤ ਦਾ, ਉਹ ਸਤਿਗੁਰਾਂ ਦੇ ਪਾਸ ਵਾ। ਤੇ ਗੁਰ ਸਤਿਗੁਰ ਸੱਚਾ ਸ਼ਾਹੋ ਹੈ। ਤੇ ਜਿਹਦੇ ਕੋਲ ਭੰਡਾਰ ਹੋਵੇ ਨਾ, ਪੁਰਾਣੇ ਸਮੇਂ 'ਚ ਉਹਨੂੰ ਸ਼ਾਹ ਬੋਲਿਆ ਜਾਂਦਾ ਸੀ, ਉਹ ਸ਼ਾਹ ਵਾ। ਕਹਿਣ ਲੱਗੇ ਜਿਹੜਾ ਰੱਬ ਦਾ ਅੰਮ੍ਰਿਤ ਰੂਪੀ ਖਜ਼ਾਨਾ ਨਾ, ਉਹ ਗੁਰੂ ਦੇ ਕੋਲ ਆ, ਤੇ ਇਸ ਕਰਕੇ ਗੁਰੂ ਨੂੰ ਲੋਕੀ ਸ਼ਾਹ ਕਹਿੰਦੇ ਆ। ਜਿਹਦੇ ਕੋਲ ਭੰਡਾਰ ਹੋਵੇ, ਖਜ਼ਾਨੇ ਹੋਣ, ਉਹਨਾਂ ਨੂੰ ਸ਼ਾਹ ਬੋਲਿਆ ਜਾਂਦਾ। ਮਹਾਰਾਜ ਕਹਿੰਦੇ ਨੇ ਗੁਰ ਸਤਿਗੁਰ ਸੱਚਾ ਸ਼ਾਹੋ ਹੈ। ਇਹ ਵੱਡੇ ਸਤਿਗੁਰ, ਫਿਰ ਇੱਥੇ ਵੇਖੋ ਦੋ ਵਾਰੀ ਆ ਗਿਆ, ਇੱਕ ਤੇ ਉੱਪਰ ਆਏ ਗੁਰ ਸਤਿਗੁਰ ਪਾਸੇ, ਤੇ ਇੱਕ ਹੁਣ ਗੁਰ ਸਤਿਗੁਰ ਸੱਚਾ ਸ਼ਾਹੋ ਹੈ, ਵੱਡੇ ਸਤਿਗੁਰੂ ਜੀ। ਗੁਰ ਸਤਿਗੁਰ, ਗੁਰ ਮਾਇਨੇ ਵੱਡਾ, ਵੱਡੇ ਸਤਿਗੁਰਾਂ ਦੇ ਪਾਸ ਇਹ ਖਜ਼ਾਨਾ ਵਾ, ਤੇ ਇਸ ਕਰਕੇ ਉਹਨੂੰ ਕਹਿੰਦੇ ਨੇ ਸੱਚਾ ਸ਼ਾਹੋ ਹੈ ਗੁਰ ਸਤਿਗੁਰ। ਇਹ ਬੜਾ ਕੀਮਤੀ ਵਚਨ ਨੇ ਮਹਾਰਾਜ ਦੇ, ਸਮਝਣ ਵਾਸਤੇ ਲੋਕੀ ਧਿਆਨ ਬਹੁਤ ਘੱਟ ਦਿੰਦੇ ਆ। ਮਹਾਰਾਜ ਕਹਿੰਦੇ ਗੁਰ ਸਤਿਗੁਰ ਸੱਚਾ ਸ਼ਾਹੋ ਹੈ। ਇਹ ਵੱਡੇ ਸਤਿਗੁਰੂ ਜੀ ਦੇ ਕੋਲ ਨਾਮ ਦਾ ਖਜ਼ਾਨਾ ਸੀ, ਤੇ ਇਸ ਕਰਕੇ ਉਹ ਸ਼ਾਹ ਵਾ ਤੇ ਵੱਡਾ ਵਾ, ਸੱਚਾ ਸ਼ਾਹ ਵਾ। ਹੁਣ ਦੁਨੀਆ ਤੇ ਧਨ ਦੌਲਤ ਇਕੱਠੀ ਕਰ ਲੈਂਦੇ ਲੋਕੀ ਤੇ ਉਹ ਵੀ ਸ਼ਾਹ ਬਣ ਜਾਂਦੇ ਨੇ, ਤੇ ਜਿਹੜੀ ਧਨ ਦੌਲਤ ਦੇ ਨਾਲ ਸ਼ਾਹ ਬਣੇ ਨੇ ਉਹ ਕਈ ਵਾਰੀ ਕੰਗਾਲ ਵੀ ਹੋ ਜਾਂਦੇ ਨੇ, ਉਹਨਾਂ ਦੇ ਨਾਲ ਸੱਚਾ ਸ਼ਾਹ ਨਹੀਂ ਜੋੜ ਸਕਦੇ ਸੀ।
ਸੱਚਾ ਸ਼ਾਹ ਗੁਰੂ ਹੀ ਹੈ, ਸੱਚਾ ਸਾਹੁ ਸਤਿਗੁਰ ਵਣਜਾਰਾ। ਤੇ ਅਗਲਾ ਬਚਨ ਆ ਵੀ ਸਿੱਖ ਦੇ ਹਰ ਰਾਸੇ, ਸਿੱਖ ਦੇ ਹਰ ਰਾਸੇ। ਤੇ ਸਿੱਖਾਂ ਨੂੰ ਇਹ ਫਿਰ ਰਾਸ ਪੂੰਜੀ ਜਿਹੜੀ ਆ ਨਾ, ਇਹ ਗੁਰੂ ਦੇ ਕੋਲੋਂ ਮਿਲਦੀ। ਐਵੇਂ ਨਹੀਂ ਸਿੱਖ ਗੁਰੂ ਤੋਂ ਕੁਰਬਾਨ ਹੁੰਦੇ ਸਨ, ਐਵੇਂ ਨਹੀਂ ਸੀ ਸਭ ਕੁਝ ਛੱਡ ਛਡਾ ਕੇ ਤੇ ਸਿੱਖ ਗੁਰੂ ਦੇ ਮਗਰ ਲੱਗ ਜਾਂਦੇ ਸੀ। ਗੁਰੂ ਕੁਛ ਦਿੰਦਾ ਸੀ। ਸਿੱਖ ਦੇ ਹਰ ਰਾਸੇ, ਇਹ ਹਰੀ ਰੂਪੀ ਰਾਸ ਜਿਹੜੀ ਆ, ਅੰਮ੍ਰਿਤ ਰੂਪੀ ਜਿਹੜੀ ਰਾਸ ਆ, ਉਹ ਗੁਰੂ ਫਿਰ ਸਿੱਖ ਨੂੰ ਦੇ ਦਿੰਦਾ ਸੀ। ਤੇ ਮਹਾਰਾਜ ਕਹਿੰਦੇ ਫਿਰ ਜਦੋਂ ਅਗਲਾ ਬਚਨ ਆ ਵੀ ਧੰਨ ਧੰਨ ਵਣਜਾਰਾ ਵਣਜ ਹੈ। ਕਹਿਣ ਲੱਗੇ ਜਿਸ ਸਿੱਖ ਨੇ ਵੀ ਇਹ ਵਣਜ ਵਪਾਰ ਕਰ ਲਿਆ ਨਾ ਗੁਰੂ ਦੇ ਨਾਲ, ਧੰਨ ਧੰਨ ਵਣਜਾਰਾ ਵਣਜ ਹੈ, ਇਹ ਵਣਜ ਵੀ ਧੰਨ ਵਾ ਤੇ ਇਹ ਜਿਹੜੇ ਗੁਰਸਿੱਖ ਗੁਰੂ ਦੇ ਨਾਲ ਵਣਜ ਵਪਾਰ ਕਰਦੇ ਨੇ ਉਹ ਵੀ ਧੰਨਤਾ ਦੇ ਯੋਗ ਨੇ, ਕਿਉਂਕਿ ਚੀਜ਼ ਬੜੀ ਕੀਮਤੀ ਆ, ਰੱਬ ਦੀ ਚੀਜ਼ ਆ, ਗੁਰੂ ਦੇ ਪਾਸ ਆ। ਗੁਰਦੀਨੀ ਬਸਤ ਕਬੀਰ ਕੋ, ਕਬੀਰ ਨੂੰ ਗੁਰੂ ਕੋਲੋਂ ਮਿਲੀ ਤੇ ਸਾਨੂੰ ਵੱਡੇ ਸਤਿਗੁਰਾਂ ਕੋਲੋਂ ਮਿਲੀ ਹੋਈ ਆ। ਗੁਰੂ ਰਾਮਦਾਸ ਸੋਢੀ ਪਾਤਸ਼ਾਹ ਕਹਿੰਦੇ ਨੇ ਧੰਨ ਧੰਨ ਵਣਜਾਰਾ ਵਣਜ ਹੈ। ਤੇ ਜਿਹੜਾ ਇਹ ਵਣਜ ਵਪਾਰ ਕਰਦਾ ਵਾ ਨਾ, ਤੇ ਮਹਾਰਾਜ ਕਹਿੰਦੇ ਗੁਰ ਸਾਹ ਗੁਰ ਸ਼ਾਹ ਸ਼ਬਾਸ਼ੇ, ਫਿਰ ਗੁਰੂ ਉਹਨੂੰ ਸ਼ਾਬਾਸ਼ ਦਿੰਦਾ ਹੈ, ਸ਼ਾਬਾਸ਼ ਦਿੰਦਾ ਹੈ ਜਿਹੜਾ ਇਹ ਵਣਜ ਵਪਾਰ ਕਰਦਾ ਹੈ, ਉਹਨੂੰ ਗੁਰੂ ਆਪਣਾ ਥਾਪੜਾ ਦਿੰਦਾ ਹੈ। ਧੰਨ ਧੰਨ ਵਣਜਾਰਾ ਵਣਜ ਹੈ ਗੁਰ ਸਾਹੁ ਸ਼ਬਾਸ਼ੇ, ਗੁਰੂ ਸ਼ਾਹ ਫਿਰ ਜਿਹੜਾ ਉਹਨੂੰ ਸ਼ਾਬਾਸ਼ ਦਿੰਦਾ ਹੈ। ਤੇ ਅਖੀਰ ਤੇ ਫਿਰ ਗੁਰੂ ਰਾਮਦਾਸ ਬਚਨ ਕਰਦੇ ਆ ਕਿ ਜਨ ਨਾਨਕ ਗੁਰ ਤਿੰਨੀ ਪਾਇਆ। ਇਹ ਅੰਮ੍ਰਿਤ ਵਾਲਾ ਗੁਰੂ, ਇਹ ਉਹ ਗੁਰੂ ਜਿਹਦੇ ਕੋਲ ਰੱਬੀ ਭੰਡਾਰ ਵਾ, ਜਿਸ ਗੁਰੂ ਦੇ ਕੋਲ ਰੱਬੀ ਰਹਿਮਤਾਂ ਨੇ। ਮਹਾਰਾਜ ਕਹਿੰਦੇ ਇਹ ਗੁਰੂ ਸਾਰਿਆਂ ਨੂੰ ਨਹੀਂ ਜੇ ਮਿਲਦਾ, ਕਿਉਂਕਿ ਪਾਉਂਦੀ ਪਿੱਤ ਦੇ ਕੇ ਸਭ ਆਏ ਪਏ ਸਤਿਗੁਰ ਕੀ ਪੈਰੀਂ। ਜਿਹਦੇ ਕੋਲ ਰੱਬੀ ਖਜ਼ਾਨਾ ਸੀ, ਜਦੋਂ ਲੋਕਾਂ ਨੂੰ ਪਤਾ ਲੱਗਾ ਤੇ ਲੋਕਾਂ ਨੂੰ ਉੱਥੋਂ ਮਿਲਣਾ ਸ਼ੁਰੂ ਹੋਇਆ ਤੇ ਸਾਰੇ ਗੁਰੂ ਦੇ ਚਰਨੀਂ ਪੈ ਗਏ ਫਿਰ ਆਣ ਕੇ। ਐਵੇਂ ਨਹੀਂ ਤਿੰਨ ਕਰੋੜ ਬਾਬੇ ਗੁਰੂ ਨਾਨਕ ਨੇ ਸਾਹਿਬ ਨੇ ਆਪਣਾ ਸਿੱਖ ਬਣਾ ਦਿੱਤਾ।
ਇਹ ਹੋਰ ਤਰੀਕੇ ਨਾਲ ਅਸੀਂ ਸਿੱਖ ਬਣਨ ਦੀ ਕੋਸ਼ਿਸ਼ ਕਰਨ ਤੇ ਲੱਗੇ ਹੋਏ ਹਾਂ। ਮਹਾਰਾਜ ਕਹਿੰਦੇ ਜਨ ਨਾਨਕ ਗੁਰ ਤਿੰਨੀ ਪਾਇਆ। ਕਿਸ ਨੇ ਪਾਇਆ ਐਸਾ ਗੁਰੂ? ਜਿਨ ਧੁਰ ਲਿਖਤ ਲਿਲਾਟ ਲਿਖਾਸੇ। ਜਿਨ੍ਹਾਂ ਨੂੰ ਧੁਰ ਦਰਗਾਹ ਤੋਂ ਲਿਖਿਆ ਗਿਆ ਨਾ ਵੀ ਤੂੰ ਉਸ ਗੁਰੂ ਦੇ ਚਰਨੀ ਲੱਗੀ ਜਿਹਦੇ ਕੋਲ ਅੰਮ੍ਰਿਤ ਦਾ ਬਾਟਾ ਵਾ, ਜਿਹੜਾ ਤੈਨੂੰ ਅੰਮ੍ਰਿਤ ਛਕਾਵੇਗਾ, ਜਿਹੜਾ ਤੈਨੂੰ ਅੰਮ੍ਰਿਤ ਦੇਵੇਗਾ, ਜਿਹੜਾ ਤੈਨੂੰ ਅੰਮ੍ਰਿਤ ਦੇ ਨਾਲ ਦੇਵੇਗਾ। ਮਹਾਰਾਜ ਕਹਿੰਦੇ ਇਹ ਉਹ ਵਿਅਕਤੀ ਜੁੜਦੇ ਨੇ ਜਿਨ੍ਹਾਂ ਦੇ ਧੁਰ ਦਰਗਾਹ ਤੋਂ ਲਿਖਿਆ ਹੈ। ਇਹਨੂੰ ਕਹਿੰਦੇ ਨੇ ਕਿ ਸਰਵਰ ਹੰਸ ਧੁਰੇ ਹੀ ਮੇਲਾ। ਸੰਗਤ ਇੱਕ ਸਰੋਵਰ ਵਾ, ਇਹ ਛੱਪੜ ਨਹੀਂ ਹੈ, ਸਰੋਵਰ ਵਾ। ਤੇ ਸਰਵਰ ਹੰਸ ਧੁਰੇ ਹੀ ਮੇਲਾ, ਸਰੋਵਰ ਦਾ ਤੇ ਹੰਸ ਦਾ ਧੁਰ ਦਰਗਾਹ ਤੋਂ ਮੇਲ ਲਿਖਿਆ ਜਾਂਦਾ ਵਾ। ਆਂਹਦੇ ਨੇ ਜੰਗਲ ਦਾ ਤੇ ਸ਼ੇਰ ਦਾ ਧੁਰ ਦਰਗਾਹ ਤੋਂ ਮੇਲ ਲਿਖਿਆ ਜਾਂਦਾ ਵਾ, ਸੰਜੋਗ ਲਿਖਿਆ ਜਾਂਦਾ ਵਾ। ਬਗਲੇ ਦਾ ਤੇ ਛੱਪੜ ਦਾ ਸੰਜੋਗ ਧੁਰ ਦਰਗਾਹ ਤੋਂ ਹੀ ਆ। ਕੋਈ ਇੱਥੇ ਕੁਛ ਨਹੀਂ ਹੁੰਦਾ, ਇਹ ਹੋਇਆ ਹੁੰਦਾ ਤੇ ਇੱਥੇ ਆਣ ਕੇ ਹੁੰਦਾ ਹੈ। ਮਹਾਰਾਜ ਕਹਿੰਦੇ ਨੇ ਜਨ ਨਾਨਕ ਗੁਰ ਤਿੰਨੀ ਪਾਇਆ, ਐਸਾ ਗੁਰੂ ਜਿਹੜਾ ਅੰਮ੍ਰਿਤ ਦੇਵੇ। ਗੁਰੂ ਨਾਨਕ ਸਾਹਿਬ ਨੇ ਇੱਕ ਬਚਨ ਕੀਤਾ, ਭਇਆ ਮਨੂਰ ਕੰਚਨ ਫਿਰ ਹੋਏ ਜੇ ਗੁਰ ਮਿਲੇ ਤਨੇਹਾ। ਉਹ ਗੁਰੂ ਲੱਭੋ ਜਿਹੜਾ ਤੁਹਾਨੂੰ ਸੜੇ ਹੋਏ ਲੋਹੇ ਤੋਂ ਸੋਨਾ ਕਰਕੇ ਰੱਖ ਦੇਵੇ। ਗੁਰ ਪਾਰਸ ਹਮ ਲੋਹ ਮਿਲ ਕੰਚਨ ਹੋਆ ਰਾਮ, ਜੋਤੀ ਜੋਤ ਮਿਲੀ ਕਾਇਆ ਗੜ ਸੋਹਿਆ। ਕਹਿਣ ਲੱਗੇ ਜਿੱਦਣ ਤੇਰਾ ਪਿਆਰ ਗੁਰੂ ਨਾਲ ਪੈ ਗਿਆ, ਤੇਰਾ ਸਰੀਰ ਬੜਾ ਸੋਹਣਾ ਹੋ ਜਾਣਾ, ਕੰਚਨ ਗੜ ਸੋਹਿਆ ਰਾਮ ਰਾਜ। ਗੁਰੂ ਨਾਨਕ ਸਾਹਿਬ ਕਹਿੰਦੇ ਲੋਕੋ, ਭਇਆ ਮਨੂਰ, ਇਸ ਸੰਸਾਰ ਨੇ ਤੈਨੂੰ ਸਾੜ ਦਿੱਤਾ ਹੈ, ਗਾਲ ਦਿੱਤਾ ਹੈ ਤੇਰੇ ਮਨ ਨੂੰ। ਭਇਆ ਮਨੂਰ ਕੰਚਨ ਫਿਰ ਹੋਵੇ, ਤੂੰ ਹੋ ਸਕਦਾ ਹੈ ਸੁੱਧ ਸੋਨਾ ਕੰਚਨ ਹੋ ਸਕਦਾ ਹੈ। ਜੇ ਗੁਰ ਮਿਲੇ ਤਨੇਹਾ, ਉਹੋ ਜਿਹਾ ਗੁਰੂ ਮਿਲੇ ਜਿਹਦੇ ਕੋਲ ਅੰਮ੍ਰਿਤ ਹੋਵੇ, ਜਿਹੜਾ ਆਪ ਅੰਮ੍ਰਿਤ ਪੀਂਦਾ ਹੋਵੇ। ਅੰਮ੍ਰਿਤ ਬਚਨ ਸਤਿਗੁਰੂ ਕੀ ਬਾਣੀ, ਜੋ ਬੋਲੇ ਸੋ ਅੰਮ੍ਰਿਤ ਪਾਵੇ। ਐਡਾ ਵੱਡਾ ਅੰਮ੍ਰਿਤ ਦਾ ਖਜ਼ਾਨਾ ਬਾਣੀ, ਕਹਿੰਦੇ ਤੂੰ ਪੜ੍ਹਿਆ ਕਰ, ਤੂੰ ਸੁਣਿਆ ਕਰ, ਤੂੰ ਗਾਇਆ ਕਰ, ਇਹ ਅੰਮ੍ਰਿਤ ਵਾ, ਇਹ ਅੰਮ੍ਰਿਤ ਦਾ ਭੰਡਾਰ ਵਾ।
ਗੁਰਸਾਗਰ ਜਿਹੜਾ ਉਹ ਬਚਨ ਆਉਂਦਾ ਨਾ ਕਿ ਰਤਨਾ ਰਤਨ ਪਦਾਰਥ ਬਹੁ ਸਾਗਰ ਭਰਿਆ RAM, ਬਾਣੀ ਗੁਰਬਾਣੀ ਲਾਗੇ ਤਿੰਨ ਹੱਥ ਚੜ੍ਹਿਆ ਰਾਮ। ਗੁਰਬਾਣੀ ਲਾਗੇ ਤਿੰਨ ਹੱਥ ਚੜ੍ਹਿਆ, ਨਿਰਮੋਲਕ ਰਤਨ ਅਪਾਰਾ। ਬਾਣੀ ਤੋਂ ਬਿਨਾਂ ਨਾਮ ਨਹੀਂ ਚੱਲਦਾ ਕਿਸੇ ਦਾ, ਬਾਣੀ ਤੋਂ ਬਿਨਾਂ ਕਿਸੇ ਨੂੰ ਅੰਮ੍ਰਿਤ ਨਹੀਂ ਮਿਲਦਾ। ਐਵੇਂ ਕੋਈ ਆਖੇ ਟੱਲੀਆਂ ਵੱਜਦੀਆਂ, ਨੂਰ ਦਿਖਦਾ, ਇਹ ਸਭ ਝੂਠ ਬਾਤਾਂ ਨੇ। ਆਸਾ ਦੀ ਵਾਰ ਦੇ ਨਾਲ ਜੁੜਨ ਤੋਂ ਬਿਨਾਂ, ਜਪੁਜੀ ਸਾਹਿਬ ਦੇ ਪਾਠ ਪਠਨ ਤੋਂ ਬਿਨਾਂ ਤੁਸੀਂ ਕਿਵੇਂ ਇਹ ਨੂਰ ਤੇ ਟੱਲੀਆਂ ਵੀ ਵੱਜਦੀਆਂ ਸੁਣ ਲਈਆਂ ਜੀ? ਐਵੇਂ ਝੂਠ ਹੀ ਮਾਰੀ ਜਾਂਦੇ ਨੇ ਲੋਕ। ਅਸੀਂ ਹੁਣ ਪਾਠ ਨਹੀਂ ਇਹ ਕਰਦੇ, ਅਸੀਂ ਨੂਰ ਵੇਖਦੇ ਹਾਂ, ਤੇ ਨੂਰ ਨੇ ਤੁਹਾਡਾ ਸਵਾਰਨਾ ਕੀ ਆ ਭਾਈ? ਗੱਲ ਤੇ ਹੈ। ਗੁਰੂ ਨਾਨਕ ਸਾਹਿਬ ਕਹਿੰਦੇ ਜੇ ਗੁਰ ਮਿਲੇ ਤਨੇਹਾ ਕਿਹੜਾ, ਏਕ ਅੰਮ੍ਰਿਤ ਏਕ ਅੰਮ੍ਰਿਤ ਉਹ ਦੇਵੇ ਤੋ ਨਾਨਕ ਤ੍ਰਿਸ਼ਟਸ ਦੇਹਾ। ਤੇਰੀ ਦੇਹ ਦੇ ਵਿੱਚੋਂ ਕ੍ਰੋਧ ਕੱਢੂਗਾ ਉਹ ਅੰਮ੍ਰਿਤ। ਕ੍ਰੋਧ ਜ਼ਹਿਰ ਵਾ, ਵਾਸ਼ਨਾ ਜ਼ਹਿਰ ਆ, ਲੋਭ ਗੰਦ ਵਾ, ਮੋਹ ਚਿੱਕੜ ਵਾ, ਤੇ ਅੰਮ੍ਰਿਤ ਨੇ ਇਹ ਇਹ ਗੰਦਗੀ ਕੱਢਣੀ ਆ। ਕਾਇਆ ਗੜ ਸੋਇਆ ਰਾਮ, ਤੇਰੇ ਸਰੀਰ ਚੋਂ ਪਤਾ ਲੱਗਣਾ ਕ੍ਰੋਧ ਹੈਗਾ ਵਾ। ਅਜੇ ਅੰਮ੍ਰਿਤ ਨੇ ਅਸਰ ਨਹੀਂ ਕੀਤਾ, ਅਜੇ ਤੂੰ ਗੁਰੂ ਕੀ ਬਾਣੀ ਨਾਲ ਜੁੜ ਕੇ ਉਸ ਅੰਮ੍ਰਿਤ ਨੂੰ ਨਹੀਂ ਪੀਤਾ ਜਿਹੜਾ ਗੁਰੂ ਦੇ ਕੋਲ ਹੁੰਦਾ ਹੈ। ਹਰ ਅੰਮ੍ਰਿਤ ਭਗਤ, ਹਰ ਅੰਮ੍ਰਿਤ ਭਗਤ ਭੰਡਾਰ ਹੈ। ਜਿਹੜੀ ਰੱਬ ਦੀ ਭਗਤੀ ਆ ਨਾ, ਉਹ ਅੰਮ੍ਰਿਤ ਦਾ ਖਜ਼ਾਨਾ ਵਾ। ਹਰ ਅੰਮ੍ਰਿਤ ਭਗਤ ਭੰਡਾਰ ਹੈ, ਉਹ ਕਿੱਥੇ ਆ? ਗੁਰ ਸਤਿਗੁਰ ਪਾਸੇ RAM ਰਾਜੇ। ਰੱਬ ਦੀ ਬੰਦਗੀ ਇਹ ਤਾਂ ਗੁਰੂ ਕੋਲੋਂ ਮਿਲਣੀ ਹੈ। ਤਾਈਓ ਬਾਬੇ ਫਰੀਦ ਸਾਹਿਬ ਨੇ ਅਰਦਾਸ ਕੀਤੀ, ਰੱਬਾ ਤੇਰੀ ਪਨੇ ਖੁਦਾਏ ਤੂੰ ਬਖਸ਼ੰਦਗੀ, ਤੈਨੂੰ ਬਖਸ਼ੰਦ ਕਹਿੰਦੇ ਆ, ਤੇ ਮੈਂ ਤੇਰੀ ਸ਼ਰਨ ਵਿੱਚ ਆਇਆ ਹੋਇਆ ਵਾਂ। ਤੇਰੀ ਪਨੇ ਖੁਦਾਏ ਤੂੰ ਬਖਸ਼ੰਦਗੀ, ਤੇ ਸ਼ੇਖ ਫਰੀਦੇ ਖੈਰ। ਖੈਰ ਕਹਿੰਦੇ ਨੇ ਕੋਈ ਦਰ ਤੇ ਆਵੇ ਤੇ ਕਹਿੰਦੇ ਮੈਨੂੰ ਖੈਰ ਪਾਓ, ਕੋਈ ਦਾਨ ਦਿਓ ਮੈਨੂੰ, ਮੇਰੀ ਝੋਲੀ ਵਿੱਚ ਕੁਝ ਪਾ ਦਿਓ ਜੇ, ਉਹਨੂੰ ਖੈਰ ਬੋਲਿਆ ਜਾਂਦਾ ਹੈ। ਤੇ ਖੈਰ ਦੀਜੇ ਬੰਦਗੀ, ਮੈਂ ਹੋਰ ਕੋਈ ਦਾਨ ਨਹੀਂ ਮੰਗਦਾ ਤੇਰੇ ਕੋਲ। ਅਸੀਂ ਅਰਦਾਸ ਵੀ ਕਰਦੇ ਹਾਂ ਨਾ ਕਿ ਦਾਨਾ ਕੇ ਸਿਰ ਦਾਨ ਨਾਮ ਦਾਨ, ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹੂ ਦਾਨ, ਭਰੋਸਾ ਦਾਨ, ਦਾਨਾ ਸਰਦਾਨ, ਨਾਮ ਦਾਨ।
ਕਹਿੰਦੇ ਨਾ, ਦਾਨਾ ਕੇ ਸਿਰ ਦਾਨ, ਇਹ ਬਾਣੀ 'ਚ ਲਿਖਿਆ ਹੈ। ਪਤ ਕੇ ਸਾਦ ਖਾਂਦਾ ਰਹੇ, ਜੇ ਤੂੰ ਇਸ ਅੰਮ੍ਰਿਤ ਨੂੰ ਖਾਏਗਾ, ਇਸ ਨੂੰ ਪੀਏਗਾ, ਤੈਨੂੰ ਇੱਜ਼ਤ ਮਾਣ ਰੱਬ ਵੀ ਦੇਵੇਗਾ, ਗੁਰੂ ਵੀ ਦੇਵੇਗਾ, ਸੰਸਾਰ ਵੀ ਦੇਵੇਗਾ। ਪਤ ਕੇ ਸਾਦ ਖਾਂਦਾ ਰਹੇ, ਦਾਨਾ ਕੇ ਸਿਰ ਦਾਨ। ਧਰਤੀ ਉੱਤੇ ਸਭ ਤੋਂ ਵੱਡਾ ਕੋਈ ਦਾਨ ਕਿਸੇ ਨੂੰ ਰੱਬ ਦੇ ਸਕਦਾ ਹੈ ਤੇ ਉਹ ਰੱਬ ਉਹਦੇ ਨਾਮ ਦਾ ਹੀ ਦਾਨ ਵਾ। ਇਸ ਕਰਕੇ ਭਗਤ ਨੇ ਕਿਹਾ, ਖੈਰ ਦੀਜੇ ਬੰਦਗੀ। ਤੇ ਗੁਰੂ ਰਾਮਦਾਸ ਕਹਿੰਦੇ, ਹਰ ਅੰਮ੍ਰਿਤ ਭਗਤ, ਜਿਹੜੀ ਭਗਤੀ ਆ ਹਰੀ ਦੀ ਉਹ ਅੰਮ੍ਰਿਤ ਵਾ, ਤੇ ਇਹ ਭਗਤੀ ਮਿਲਣੀ ਆ ਗੁਰੂ ਦੇ ਕੋਲੋਂ। ਬਾਣੀ 'ਚ ਇੱਕ ਹੋਰ ਵੀ ਬਚਨ ਆਉਂਦਾ ਕਿ ਜਿਹੜੀ ਭਗਤੀ ਆ ਨਾ, ਇਹ ਗੁਰੂ ਦੀ ਧੀ ਆ। ਇਸ ਨੂੰ ਬੜੇ ਸਾਂਭ ਕੇ ਰੱਖਣਾ ਪੈਂਦਾ ਭਗਤੀ ਨੂੰ। ਇਹ ਭਗਤੀ ਨੂੰ ਧੀ ਕਿਹਾ ਗਿਆ। ਕਰ ਸੇਵਾ ਸਤਪੁਰਖ ਮਨਾਇਆ, ਜਿਨ੍ਹਾਂ ਨੇ ਸੇਵਾ ਕਰਕੇ ਗੁਰੂ ਨੂੰ ਖੁਸ਼ ਕੀਤਾ ਨਾ, ਤੇ ਜਦੋਂ ਗੁਰੂ ਖੁਸ਼ ਹੋ ਗਿਆ ਤੇ ਉਹਨੇ ਆਪਣੀ ਭਗਤੀ ਰੂਪੀ ਧੀ ਸਿੱਖ ਨੂੰ ਦੇ ਦਿੱਤੀ। ਫਿਰ ਤਾਂ ਹੀ ਨਾਤਾ ਜੁੜੇਗਾ ਨਾ ਸਿੱਖ ਦਾ ਤੇ ਗੁਰੂ ਦਾ। ਤੇ ਮਹਾਰਾਜ ਕਹਿੰਦੇ ਫਿਰ ਇਹ ਜਿਹੜੀ ਭਗਤੀ ਆ ਗੁਰੂ ਦੀ ਧੀ ਆ, ਤੇ ਇਹ ਉਹਦੀ ਜਿਹੜਾ ਸੇਵਾ ਕਰਦਾ ਤੇ ਸਾ ਸੇਵਾ ਕੀਤੀ ਸਫਲ ਹੈ ਜਿਤ ਸਤਿਗੁਰ ਕਾ ਮਨ ਮੰਨੇ। ਤੇ ਜਿੱਦਣ ਮੰਨ ਗਿਆ ਨਾ ਗੁਰੂ ਦਾ ਮਨ ਵੀ ਵਾਕਈ ਇਹ ਸੇਵਾਦਾਰ ਵਾ, ਇਹ ਚਾਕਰ ਵਾ, ਤੇ ਚਾਕਰ ਲੱਗੇ ਚਾਕਰੀ ਜੇ ਚੱਲੇ ਖਸਮੇ ਭਾਏ। ਕਹਿਣ ਲੱਗੇ ਅਸਲੀ ਚਾਕਰ ਉਹ ਵਾ ਜਿਹੜਾ ਖਸਮ ਨੂੰ ਭਾ ਗਿਆ, ਗੁਰੂ ਨੂੰ ਭਾ ਗਿਆ ਵਾ। ਚਾਕਰ ਲੱਗੇ ਚਾਕਰੀ ਜੇ ਚੱਲੇ ਖਸਮੇ ਭਾਏ, ਹੁਰਮਤ ਤਿਸ ਨੂੰ ਅਗਲੀ। ਹੁਰਮਤ ਮੰਨਦੇ ਨੇ ਰਹਿਮਤ, ਉਸ ਨੂੰ ਬੜੀ ਰਹਿਮਤ ਹੁੰਦੀ ਆ ਉੱਤੇ। ਜਿਹੜਾ ਗੁਰੂ ਦਾ ਚਾਕਰ ਹੋ ਜਾਂਦਾ ਹੈ, ਰੱਬ ਦਾ ਚਾਕਰ ਹੋ ਜਾਂਦਾ, ਉਹ ਤੇ ਬੜੀ ਰਹਿਮਤ ਹੁੰਦੀ ਹੈ। ਹੁਰਮਤ ਤਿਸ ਨੂੰ ਅਗਲੀ ਵਜੋਂ ਵੀ ਦੂਣਾ ਖਾਏ। ਦੂਣਾ ਉਹਨੂੰ ਤਨਖਾਹ ਜਿਹੜੀ ਮਿਲਦੀ ਆ ਨਾ, ਉਹ ਆਮ ਬੰਦਿਆਂ ਨਾਲੋਂ ਦੂਣੀ ਮਿਲਦੀ ਆ ਰੱਬ ਵੱਲੋਂ। ਕਿਉਂ? ਹੁਰਮਤ ਤਿਸ ਨੂੰ ਅਗਲੀ, ਕਿਸ ਨੂੰ? ਸੇਵਾ ਕਰੇ ਸੋ ਚਾਕਰ ਹੋਏ, ਤੇ ਜਿਹੜਾ ਚਾਕਰ ਲੱਗੇ ਚਾਕਰੀ ਜੇ ਚੱਲੇ ਖਸਮੇ ਭਾਏ, ਜਿਹੜਾ ਉਸ ਨੂੰ ਭਾ ਗਿਆ। ਤੇ ਹੁਰਮਤ ਰਹਿਮਤ ਤਿਸ ਨੂੰ ਅਗਲੀ, ਅਗਲੀ ਕਹਿੰਦੇ ਨੇ ਬਹੁਤ ਹੀ ਵੱਡੀ।
ਤੇ ਵਜੋ, ਵਜੋ ਕਹਿੰਦੇ ਨੇ ਤਨਖਾਹ ਨੂੰ, ਵਜੋ ਕਹਿੰਦੇ ਨੇ ਵਜ਼ੀਫੇ ਨੂੰ। ਵਜੋ ਵੀ ਦੂਣਾ ਖਾਏ, ਦੂਣਾ ਡਬਲ, ਬਹੁਤੀ ਰਹਿਮਤ, ਉਹਨੂੰ ਤਨਖਾਹ ਵੀ ਬਹੁਤੀ ਮਿਲਦੀ ਆ, ਅਥਵਾ ਉਹਦੇ ਤੇ ਰੱਬ ਦੀ ਬਹੁਤੀ ਰਹਿਮਤ ਹੁੰਦੀ ਹੈ, ਜਿਹੜਾ ਰੱਬ ਦਾ ਸੇਵਕ ਹੋ ਜਾਂਦਾ, ਰੱਬ ਦਾ ਚਾਕਰ ਹੋ ਜਾਂਦਾ ਹੈ। ਪੁੱਛੋ ਜਾਏ ਪਦਾਊਆਂ ਚੱਲੇ ਚਾਕਰ ਹੋਏ, ਜਿਹੜੇ ਚਾਕਰ ਹੋ ਕੇ ਉਹਦੇ ਰਾਹ ਤੇ ਤੁਰੇ ਜਾਂਦੇ ਨੇ, ਉਹਨਾਂ ਨੂੰ ਚਾਕਰ ਬੋਲਿਆ ਜਾਂਦਾ। ਉਹਦੇ ਚਾਕਰ ਉਹੀ ਆ ਜਿਹੜੇ ਉਹਦੇ ਰਾਹ ਤੇ ਤੁਰੇ ਜਾ ਰਹੇ ਨੇ। ਜਿਹੜੇ ਉਹਦੇ ਰਾਹ ਤੇ ਨਹੀਂ ਤੁਰਨ ਦਾ ਤੇ ਉਹ ਚਾਕਰ ਤੇ ਦੁਨੀਆ ਦੇ ਹੋ ਸਕਦੇ ਨੇ। ਇਹ ਫਲਾਨਾ ਬਾਬਾ ਦਰਿਆ ਸਾਫ਼ ਕਰਦਾ ਹੈ, ਨਦੀਆਂ ਸਾਫ਼ ਕਰਦਾ ਹੈ, ਇਹ ਦੁਨੀਆ ਦੇ ਚਾਕਰ ਨੇ, ਇਹ ਦੁਨੀਆ ਦੇ ਚਾਕਰੀ ਕਰਦੇ ਨੇ ਤੇ ਦੁਨੀਆ ਇਹਨਾਂ ਨੂੰ ਮਾਨ ਵਡਿਆਈ ਦਿੰਦੀ ਹੈ। ਚਾਕਰ ਰੱਬ ਦੇ ਨਹੀਂ ਹੈ। ਰੱਬ ਦੇ ਚਾਕਰ ਉਹੀ ਆ ਜੇ ਉਹਦੇ ਰਾਹ ਤੇ ਤੁਰੇ ਜਾਂਦੇ ਨੇ। ਤੇ ਹੁਰਮਤ ਤਿਸ ਨੂੰ ਅਗਲੀ, ਉੱਤੇ ਰੱਬ ਦੀ ਬੜੀ ਰਹਿਮਤ ਹੁੰਦੀ ਆ। ਤੇ ਵਜੋ ਵੀ ਦੂਣਾ ਖਾਏ ਤੇ ਖਸਮੇ ਕਰੇ ਬਰਾਬਰੀ, ਸੇਵਾ ਵੀ ਕਰੇ ਤੇ ਅੰਦਰ ਇੰਨੀ ਗੈਰਤ ਵੀ ਰੱਖੇ ਕਿ ਮੈਂ ਬਹੁਤ ਕੁਝ ਵਾਂ। ਖਸਮੇ ਕਰੇ ਬਰਾਬਰੀ, ਫਿਰ ਗੈਰਤ ਅੰਦਰ ਪਾਏ। ਕਹਿਣ ਲੱਗੇ, ਇਸ ਭਾਵਨਾ ਨਾਲ ਸੇਵਾ ਨਾ ਕਰੀਂ ਕਿ ਮੈਂ ਕੁਛ ਬੜਾ ਕੁਛ ਕਰਨਾ ਜਾਣਦਾ, ਸਭ ਕੁਛ ਸਮਰਪਿਤ ਹੋ ਕੇ ਕਰੀਂ। ਜੇ ਇੱਦਾਂ ਕਰੇਗਾ ਹੰਕਾਰ ਵਾਲੀ ਸੇਵਾ, ਫਿਰ ਗੈਰਤ ਅੰਦਰ ਪਾਏ, ਫਿਰ ਤੈਨੂੰ ਸ਼ਰਮਿੰਦਗੀ ਮਹਿਸੂਸ ਹੋਏਗੀ, ਤੈਨੂੰ ਤੈਨੂੰ ਸ਼ਰਮਿੰਦਗੀ ਮਿਲੇਗੀ, ਬਖਸ਼ਿਸ਼ ਨਹੀਂ ਮਿਲੇਗੀ। ਤੇ ਗੁਰੂ ਰਾਮਦਾਸ ਕਹਿੰਦੇ, ਉਹ ਜਿਹੜਾ ਰੱਬ ਦਾ ਨਾਮ ਦਾ ਖਜ਼ਾਨਾ ਗੁਰੂ ਪਾਸ ਆ, ਤੂੰ ਗੁਰੂ ਨਾਲ ਜੁੜ ਜਾ, ਗੁਰੂ ਨੇ ਤੈਨੂੰ ਸਭ ਕੁਛ ਬੰਦਗੀ ਸਭ ਜੋ ਚਾਹਵੇਂਗਾ ਤੂੰ।